ਸੋ ਬਿਲਕੁਲ ਤੁਸੀਂ ਜੁੜੇ ਹੋ Maa Boli Punjabi TV ਦੇ ਨਾਲ ਤੇ ਮੈਂ ਤੁਹਾਡਾ ਹੋਸਟ ਜਸਵਿੰਦਰ ਸਿੰਘ ਜੀ। ਅੱਜ ਪਹੁੰਚੇ ਹਾਂ ਛੋਟੀ ਬਾਰਾਂਦਰੀ ਉਸ ਕਾਰ ਬਾਜ਼ਾਰ ਦੇ ਵਿੱਚ, ਜਿਹੜਾ ਕਿ ਕਾਰ ਬਾਜ਼ਾਰ ਹਮੇਸ਼ਾ ਹੀ ਅ, ਸੁਰਖੀਆਂ 'ਚ ਰਹਿੰਦਾ, ਕਿਉਂਕਿ ਉਰੇ ਅ, ਸਰਕਾਰੀ ਥਾਂ ਦੇ ਉੱਪਰ ਜਿਹੜੀਆਂ ਕੀ ਨੇ ਕਾਰਾਂ ਖੜਾਈਆਂ ਜਾਂਦੀਆਂ ਨੇ, ਨਾ ਕੋਈ ਫੁੱਟਪਾਥ ਦੇਖੀ ਜਾਂਦੀ ਹੈ ਤੇ ਨਾ ਹੀ ਆਲਾ ਦੁਆਲਾ ਦੇਖਿਆ ਜਾਂਦਾ ਹੈ। ਤੁਹਾਨੂੰ ਦਿਖਾ ਸਕਦਾ ਕਿ ਇਹ ਕਾਰਾਂ ਜਿਹੜੀਆਂ ਨੇ ਇਦਾਂ ਹੀ ਸੜਕਾਂ ਤੇ ਖੜੀਆਂ ਰਹਿੰਦੀਆਂ ਦਿਨ ਰਾਤ। ਚੌਕੀਦਾਰ ਰੱਖੇ ਹੋਏ ਨੇ ਦੁਕਾਨ ਵਾਲਿਆਂ ਨੇ, ਪਰ ਸਰਕਾਰੀ ਥਾਂ ਦੇ ਉੱਪਰ ਜਿਹੜਾ ਕੀ ਹੈ ਪ੍ਰੋਪਰ ਜਿਹੜਾ ਕੀ ਹੈ ਕਬਜ਼ਾ ਕੀਤਾ ਹੋਇਆ ਇਹ ਕਾਰਾਂ ਖੜੀਆਂ ਕਰਕੇ। ਕਿਤੇ ਨਾ ਕਿਤੇ ਇਸ ਤੋਂ ਇਲਾਵਾ ਜਦੋਂ ਗੱਲਬਾਤ ਕੀਤੀ ਜਾਂਦੀ ਹੈ ਸਰਕਾਰ ਵੱਲੋਂ, ਤਾਂ ਮੇਅਰ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਮੇਅਰ ਨੂੰ ਬਿਠਾ ਕੇ ਵੀ ਆਪਣੇ ਪੱਲੇ ਦੇ ਵਿੱਚ ਲੈ ਲਿੱਤਾ ਜਾਂਦਾ, ਤਾਂ ਪਰ ਕਾਰ ਬਾਜ਼ਾਰ ਉੱਥੇ ਦਾ ਉੱਥੇ ਜਿਉਂ ਦਾ ਤਿਉਂ ਰਹਿੰਦਾ। ਉਸ ਤੋਂ ਇਲਾਵਾ ਗੱਲ ਕਰਨੀ ਚਾਹਾਂਗੇ, ਇਹ ਜਿਹੜੀ ਪਾਰਕਿੰਗ ਬਣੀ ਹੋਈ ਹੈ, ਜਿੱਥੇ ਕਿ ਜੇ ਦੇਖਿਆ ਜਾਵੇ ਤਾਂ ਜੇ ਕਾਰ ਬਾਜ਼ਾਰ ਹਟਾ ਕੇ ਬਾਜ਼ਾਰ 'ਚ ਆਉਣ ਵਾਲੇ ਲੋਕਾਂ ਵਾਸਤੇ ਜੇ ਪਾਰਕਿੰਗ ਬਣਾਈ ਜਾਵੇ ਤਾਂ ਉੱਥੋਂ ਇੱਕ ਵਧੀਆ ਪੈਸਾ ਕਾਰਪੋਰੇਸ਼ਨ ਕੋਲੇ ਆ ਸਕਦਾ। ਪਰ ਕਿਤੇ ਨਾ ਕਿਤੇ ਤੁਸੀਂ ਮੈਂ ਤੁਹਾਨੂੰ ਦਿਖਾ ਸਕਦਾ ਕਿ ਇੱਕ ਜਿਹੜੀ ਵੱਡਾ ਮਸਲਾ ਉਰੇ ਦੇਖਣ ਨੂੰ ਮਿਲ ਰਿਹਾ ਕਿ ਉਰੇ ਇਹ ਜਿਹੜੀ ਪਾਰਕਿੰਗ ਹੈ, ਉਰੇ ਇੱਥੇ ਪੱਟ ਪਟਾਈ ਦਾ ਜਿਹੜਾ ਕੰਮ ਹੈ ਉਹ ਕੀਤਾ ਜਾ ਰਿਹਾ। ਪੱਟ ਪਟਾਈ ਦੇ ਕੰਮ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਇਹ ਮੋਟੀਆਂ ਮੋਟੀਆਂ ਸਲੈਬਾਂ ਜਿਹੜੀ ਕਿ ਪੀਵੀਸੀ ਪਾਈ ਵੀ ਹੈ, ਦੇਖੋ ਕਿੱਡਾ ਤਕੜਾ ਮਟੀਰੀਅਲ ਲਾ ਕੇ ਇਹ ਪਾਈ ਹੋਈ ਸੀ, ਤਾਂ ਇਹਨੂੰ ਤੋੜ ਦਿੱਤਾ ਜਾਂਦਾ ਹੈ। ਇਹਨੂੰ ਤੋੜ ਕੇ ਇਹਦੀ ਥਾਂ ਤੇ ਸੁਣਿਆ ਜਾ ਰਿਹਾ ਹੈ ਕਿ ਇੰਟਰਲਾਕਿੰਗ ਟਾਈਲਾਂ ਦਾ ਠੇਕਾ ਦਿੱਤਾ ਜਾ ਰਿਹਾ, ਜਿੱਥੇ ਕਿ ਕਿਹਾ ਗਿਆ ਸੀ ਮੇਅਰ ਵੱਲੋਂ ਕਿ ਇੰਟਰਲੋਕਿੰਗ ਟਾਈਲਾਂ ਸ਼ਹਿਰ 'ਚ ਬਿਲਕੁਲ ਨਹੀਂ ਲੱਗਣਗੀਆਂ, ਅਸੀਂ ਇਦਾਂ ਦੇ ਹੀ ਸੀਮੈਂਟ ਦੇ ਬਣਾਵਾਂਗੇ ਤਾਂ ਕਿ ਜ਼ਿਆਦਾ ਲੰਬੇ ਚੱਲ ਸਕਣ। ਤਾਂ ਆ ਪੂਰੀ ਪਾਰਕਿੰਗ ਦੇ ਵਿੱਚ ਸਾਨੂੰ ਮੈਂ ਦਿਖਾ ਰਿਹਾ ਕਿ ਇੱਥੇ ਜਿਹੜਾ ਕੀ ਹੈ ਇਹਨਾਂ ਨੇ ਇਹ ਤੋੜਨ ਦਾ ਕੰਮ ਹੈ ਸ਼ੁਰੂ ਕਰ ਦਿੱਤਾ ਗਿਆ। ਤਾਂ ਆ ਜੇਸੀਬੀ ਤੁਸੀਂ ਦੇਖ ਸਕਦੇ ਹੋ ਖੜੇ ਹੋ, ਮੌਕੇ ਤੇ ਕੋਈ ਸਰਕਾਰੀ ਅਧਿਕਾਰੀ ਮੌਜੂਦ ਨਹੀਂ ਹੈ ਜਿਹਦੇ ਨਾਲ ਕੀ ਗੱਲ ਕਰ ਸਕੀਏ। ਪਰ ਕੀ ਲੋੜ ਪੈਗੀ ਇਹ ਜੇ ਪੱਕੀ ਜਿਹੜੀ ਕਿ ਬਣੀ ਵੀ ਹੈ, ਇਹ ਸੀਮੈਂਟ ਦੀਆਂ ਬਣੀਆਂ ਹੋਈਆਂ, ਤੁਸੀਂ ਆ ਦੇਖ ਸਕਦੇ ਹੋ ਕਿਵੇਂ ਸਲੈਬਾਂ ਨੇ ਜਿਹੜੀਆਂ ਕਿ ਥੱਲੇ ਤੱਕ ਤੋੜੀਆਂ ਜਾ ਰਹੀਆਂ। ਥੱਲੋਂ ਬਜਰੀ ਪੈਣ ਤੋਂ ਬਾਅਦ ਆ ਤੁਸੀਂ ਦੇਖ ਸਕਦੇ ਹੋ ਇਹ ਪੂਰੀਆਂ ਔਰ ਤੋਂ ਤੋੜੀਆਂ ਜਾ ਰਹੀਆਂ। ਇਹਨੂੰ ਕਿਉਂ ਤੋੜਿਆ ਜਾ ਰਿਹਾ? ਸਾਹਮਣੇ ਰੇਤਾ ਪਿਆ, ਰੇਤਾ ਤਾਂ ਰੱਖਿਆ ਜਾਂਦਾ ਜੇ ਇੰਟਰਲੋਕਿੰਗ ਟਾਈਲਾਂ ਲਾਈਆਂ ਜਾਣ। ਤਾਂ ਇਹਨੂੰ ਜੇ ਠੇਕਾ ਦੇਣ ਦਾ ਵੀ ਲੋੜ ਪਈ ਜਾਂ ਇਹਨੂੰ ਅੱਗੇ ਕਰਨਾ ਪਿਆ, ਤਾਂ ਇਹਨੂੰ ਕਿਉਂ ਇਸ ਚੀਜ਼ ਦੀ ਲੋੜ ਪਈ ਆ? ਸਾਰੇ ਪਾਸੇ ਇਸ ਪਾਰਕਿੰਗ ਦੇ ਵਿੱਚ ਤੁਸੀਂ ਹਾਲ ਦੇਖ ਸਕਦੇ ਹੋ, ਜਿੱਥੇ ਕਿ ਜਦੋਂ ਗੱਲ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਉਹ ਕਹਿੰਦੇ ਪਾਣੀ ਖੜਦਾ, ਪਰ ਲੋਕਾਂ ਦਾ ਕਹਿਣਾ ਕਿ ਇੱਥੇ ਪਾਣੀ ਵੀ ਕੋਈ ਜ਼ਿਆਦਾ ਨਹੀਂ ਖੜਦਾ, ਪਰ ਇਹਨੂੰ ਤੋੜ ਕੇ ਇੰਟਰਲੋਕਿੰਗ ਟਾਈਲਾਂ ਲਗਾਈਆਂ ਜਾਣਗੀਆਂ ਜਾਂ ਇਹੀ ਟਾਈਲ ਇਹੀ ਲਗਾਈਆਂ ਜਾਣਗੀਆਂ, ਪਰ ਸੀਮੈਂਟਡ ਜੇ ਲਾਈਆਂ ਜਾਣਗੀਆਂ ਤਾਂ ਹੋ ਸਕਦਾ ਹੈ ਕਿ ਇਹਨੂੰ ਰਿਪੇਅਰ ਵੀ ਕੀਤਾ ਜਾ ਸਕਦਾ ਸੀ। ਪਰ ਰਿਪੇਅਰ ਕਰਨ ਦੀ ਜਗ੍ਹਾ ਦੇ ਉੱਪਰ ਕਿਤੇ ਨਾ ਕਿਤੇ ਥੱਲੇ ਤੋਂ ਹੀ ਤੁਸੀਂ ਆਹ ਦੇਖ ਸਕਦੇ ਹੋ, ਥੱਲੇ ਵਧੀਆ ਬਜਰੀ ਪੈ ਕੇ ਜਿਹੜੀ ਇੱਕ ਪੱਕੀ ਆ ਤੁਸੀਂ ਸਲੈਬ ਦੇਖ ਸਕਦੇ ਹੋ, ਸੀਮੈਂਟਡ ਸਲੈਬ ਹੈ ਜੀ। ਸਲੈਬ ਜਿਹੜੀ ਪੈਂਦੀ ਹੈ, ਮੇਰੇ ਖਿਆਲ ਨਾਲ ਇਹ ਸੜਕ ਕਿਸੇ ਪਾਸੇ ਟੁੱਟਣ ਵਾਲੀ ਨਹੀਂ ਸੀ। ਦੂਜੀ ਇਹ ਚੱਲਦੀ ਸੜਕ ਨਹੀਂ ਹੈ, ਪਾਰਕਿੰਗ ਹੈ ਜਿਹਦੇ ਉੱਪਰ ਗੈਰ ਕਾਨੂੰਨੀ ਤੌਰ ਦੇ ਉੱਪਰ ਕਾਰ ਬਾਜ਼ਾਰ ਦਾ ਕਬਜ਼ਾ ਔਰ ਕਾਰ ਬਾਜ਼ਾਰ ਵਾਲਿਆਂ ਦੀਆਂ ਪੱਚੀ ਪੱਚੀ, ਤੀਹ ਤੀਹ, ਚਾਲੀ ਚਾਲੀ ਕਾਰਾਂ ਜਿਹੜੀਆਂ ਵਿਕਣ ਵਾਸਤੇ ਆਉਂਦੀ ਔਰ ਖੜਦੀ ਹੈ, ਤਾਂ ਉਸ ਨੂੰ ਇਹ ਪੱਟਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਪੂਰੀ ਬਜਰੀ ਪੈ ਕੇ ਸਲੈਬ ਤੁਸੀਂ ਦੇਖ ਸਕਦੇ ਹੋ ਕਿੰਨੀ ਪੱਕੀ ਸਲੈਬ ਬਣੀ ਹੋਈ ਹੈ ਔਰ ਮੋਟਾਈ ਦੇਖ ਸਕਦੇ ਹੋ ਸਲੈਬ ਦੀ ਕਿੰਨੀ ਪੱਕੀ ਹੈ, ਕਿੰਨੀ ਮੋਟਾਈ ਹੈ। ਤਾਂ ਇਸ ਨੂੰ ਤੋੜਨ ਦੀ ਲੋੜ ਕਿਉਂ ਪਈ? ਕਿਉਂ ਇਸ ਨੂੰ ਤੋੜਿਆ ਜਾ ਰਿਹਾ ਜੇਸੀਬੀ ਦੇ ਨਾਲ? ਕਿਉਂ ਇਸ ਨੂੰ ਤੋੜ ਕੇ ਦੁਬਾਰਾ ਬਣਾਇਆ ਜਾ ਰਿਹਾ? ਕਿਉਂ ਠੇਕੇ ਦਾ ਗੋਲਮੋਲ ਝੋਲ ਝਾਲ ਹੋ ਰਿਹਾ? ਕਿਸ ਤਰ੍ਹਾਂ ਦਾ ਝੋਲ ਝਾਲ ਜਾਂ ਗੋਲਮੋਲ ਹੋ ਰਿਹਾ, ਇਹ ਸਰਕਾਰਾਂ ਬਾਖੂਬੀ ਜਾਣਦੀਆਂ ਨੇ ਔਰ ਕਿਸ ਤਰ੍ਹਾਂ ਹੋ ਰਿਹਾ ਇਹ ਵੀ ਸਰਕਾਰਾਂ ਬਾਖੂਬੀ ਮੌਕੇ ਦੀਆਂ ਜਾਣਦੀਆਂ ਨੇ। ਜਿੱਥੇ ਮੇਅਰ ਸਾਹਿਬ ਕਹਿੰਦੇ ਨੇ ਕਿ ਅਸੀਂ ਬਿਲਕੁਲ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ, ਸੋ ਇਮਾਨਦਾਰੀ ਨਾਲ ਕੰਮ ਕਰਦੇ ਹੋਏ ਇੱਕ ਬੜਾ ਵੱਡਾ ਸਵਾਲੀਆ ਨਿਸ਼ਾਨ ਮੈਂ Maa Boli Punjabi TV ਦੇ ਉੱਤੇ ਪੁੱਛਣਾ ਚਾਹੁੰਦਾ, ਕਿਉਂ ਇਹਨੂੰ ਤੋੜਿਆ ਜਾ ਰਿਹਾ ਜਦੋਂ ਇਹ ਰਿਪੇਅਰ ਹੋ ਸਕਦੀ ਸੀ? ਜੇ ਇਹ ਕਹਿ ਸਕਦੇ ਆ, ਵੈਸੇ ਇਹਦੇ ਉੱਪਰ ਰਿਪੇਅਰ ਦੀ ਵੀ ਹਲੇ ਕੋਈ ਲੋੜ ਨਹੀਂ ਸੀ ਕਿਉਂਕਿ ਇਹ ਚੱਲਦੀ ਸੜਕ ਨਹੀਂ ਹੈ, ਇਹ ਸਿਰਫ ਇੱਕ ਕਾਰਾਂ ਦੀ ਖੜ੍ਹੀ ਕਰਨ ਵਾਸਤੇ ਪਾਰਕਿੰਗ ਬਣਾਈ ਗਈ ਸੀਗੀ, ਪਰ ਉਸ ਪਾਰਕਿੰਗ ਦੇ ਉੱਪਰ ਕਿਤੇ ਨਾ ਕਿਤੇ ਨਜਾਇਜ਼ ਕਬਜ਼ਾ ਜਿਹੜਾ ਕੀ ਹੈ ਦੁਕਾਨਦਾਰਾਂ ਵੱਲੋਂ, ਜਿਹੜੇ ਕਿ ਕਾਰ ਬਾਜ਼ਾਰ ਵਾਲੇ ਨੇ, ਜ਼ਿਆਦਾਤਰ ਕਾਰ ਬਾਜ਼ਾਰ ਵਾਲੇ ਨੇ, ਉਹਨਾਂ ਵੱਲੋਂ ਕੀਤਾ ਗਿਆ। ਸੋ ਆਹ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਉਰੇ ਸਾਰਾ ਪੱਟ ਪਟਈਆ ਕਰ ਦਿੱਤਾ ਗਿਆ। ਆਖਿਰ ਠੇਕਾ ਦੇਣ ਦੀ ਲੋੜ ਕਿਉਂ ਪਈ? ਕਿਉਂ ਠੇਕਾ ਦੇਣਾ ਪਿਆ? ਜਦੋਂ ਇੱਕ ਚੀਜ਼ ਨੂੰ ਤੁਸੀਂ ਮੇਨਟੇਨ ਕਰ ਸਕਦੇ ਹੋ ਤਾਂ ਉਹਨੂੰ ਨਵੇਂ ਸਿਰੇ ਤੋਂ ਬਣਾਉਣ ਦਾ ਕੀ ਮਤਲਬ ਹੈ? ਕਿਉਂ ਉਹਨੂੰ ਨਵੇਂ ਸਿਰੇ ਤੋਂ ਬਣਾਇਆ ਜਾ ਰਿਹਾ? ਨਵੇਂ ਸਿਰੇ ਤੋਂ ਬਣਾਉਣ ਦਾ ਮਕਸਦ ਤਾਂ ਇਹੀ ਹੋ ਗਿਆ ਕਿ ਕਿਤੇ ਨਾ ਕਿਤੇ ਝੋਲਮਾਲ ਗੋਲਗਾਲ ਜਿਹੜਾ ਕੀ ਹੈ ਸਾਹਮਣੇ ਦਿਖਦਾ ਨਜ਼ਰ ਆ ਰਿਹਾ। ਜੇਸੀਬੀ ਮਸ਼ੀਨ ਹੈ, ਕੋਈ ਸਰਕਾਰੀ ਅਧਿਕਾਰੀ ਨਹੀਂ ਹੈ। ਆ ਤੁਸੀਂ ਬੋਲ ਸਕੋਗੇ ਜੀ? ਪਹਿਲਾਂ ਕਹਿੰਦੇ ਉਰੇ ਪਾਣੀ ਖੜਦਾ, ਉਰੇ ਕੋਈ ਪਾਣੀ ਪੂਣੀ ਖੜਦਾ ਜੀ? ਉਰੇ
ਪਹਿਲਾਂ ਉੱਥੇ ਖੜਦਾ ਸੀ, ਉਧਰ ਵਾਲੇ ਪਾਸੇ ਪਾਣੀ।
ਕੋਈ ਇੰਨਾ ਪਾਣੀ ਤਾਂ ਨਹੀਂ ਖੜਦਾ ਸੀ। ਵੈਸੇ ਜਿਸ ਹਿਸਾਬ ਨਾਲ ਇਹ ਤੋੜੀ ਜਾ ਰਹੀ ਹੈ, ਇਹ ਤੁਸੀਂ ਦੇਖ ਸਕਦੇ ਹੋ ਕਿ ਤੁਸੀਂ ਵੀ ਇੱਕ ਲੋਕਲ ਰਹਿਣ ਵਾਲੇ ਹੋ, ਇਹ ਜਿਹੜੀ ਜਗ੍ਹਾ ਹੈ ਪਹਿਲਾਂ ਤਾਂ ਦੇਖੀ ਜਾਵੇ ਪ੍ਰੋਪਰ ਕਾਰ ਬਾਜ਼ਾਰ ਵਾਲਿਆਂ ਨੇ ਕਬਜ਼ਾ ਕਰਿਆ ਹੋਇਆ, ਦੂਜਾ ਇਹ ਚੱਲਦੀ ਸੜਕ ਨਹੀਂ ਹੈ, ਤੀਜੀ ਗੱਲ ਇਹ ਹੈ ਇਹਨੂੰ ਤੋੜਨ ਦੀ ਬਜਾਏ ਜੇਕਰ ਇਹ ਪੈਸਾ ਇਹ ਗਲਤ ਥਾਂ ਤੇ ਲੱਗ ਰਿਹਾ, ਕੀ ਉਰੇ ਰਿਪੇਅਰ ਨਹੀਂ ਹੋ ਸਕਦੀ ਸੀ?
ਹੋ ਸਕਦੀ ਸੀ।
ਹੋ ਸਕਦੀ ਸੀ, ਹਨਾ? ਜੇ ਇਸ ਥਾਂ ਤੇ ਟਾਈਲਾਂ ਲੱਗਦੀ ਹੈ ਤਾਂ ਟਾਈਲਾਂ ਦੀ ਲਾਈਫ ਮੇਰਾ ਖਿਆਲ ਇਹਦੇ ਨਾਲੋਂ ਕੁਝ ਜ਼ਿਆਦਾ ਨਹੀਂ ਹੋਏਗੀ, ਜਿਸ ਹਿਸਾਬ ਦੀ ਮੋਟੀ ਸਲੈਬ ਹੈ। ਕੀ ਕਹਿਣਾ ਚਾਹੋਗੇ ਜੀ?
ਟਾਈਲਾਂ ਦੀ ਲਾਈਫ ਤਾਂ ਦੇਖੋ ਜੀ ਬਹੁਤ ਘੱਟ ਹੈ, ਥੋੜੇ ਚਿਰ ਬਾਅਦ ਉਖੜ ਜਾਣਗੀਆਂ ਉਹ।
ਹਾਂ,
ਇਹ ਦੇਖੋ ਇੰਨੀ ਇੰਨੀ ਮੋਟੀਆਂ ਸਲੈਬਾਂ ਪਾਈਆਂ ਹੋਈਆਂ ਸੀ, ਇਹ ਸਲੈਬਾਂ ਦੇਖੋ ਇੰਨੇ ਇੰਨਾ ਬਣਿਆ ਹੋਇਆ ਤੋੜ ਤੜਵਾ ਕੇ ਓਨਾ ਵਧੀਆ ਨਹੀਂ ਬਣ ਸਕਣਾ ਜਿੰਨਾ ਵਧੀਆ ਪਹਿਲਾਂ ਬਣਿਆ।
ਹਾਂ, ਜਿੰਨਾ ਬਣਿਆ ਪਹਿਲਾਂ ਬਣਿਆ ਹੋਇਆ। ਠੀਕ ਹੈ। ਸੋ ਬਿਲਕੁਲ ਇਹ ਵੀ ਸਿਕਿਉਰਿਟੀ ਨੇ ਆਪਣਾ ਕੈਸ਼ ਵੈਨ ਲੈ ਕੇ ਆਉਂਦੇ ਨੇ ਤਾਂ ਸਾਹਮਣੇ ਬੈਂਕ ਨੇ, ਤਾਂ ਇਹ ਵੀ ਦੇਖਦੇ ਨੇ। ਇਹਨਾਂ ਦਾ ਕਹਿਣਾ ਕਿ ਕੋਈ ਜ਼ਿਆਦਾ ਐਡਾ ਪਾਣੀ ਨਹੀਂ ਖੜਦਾ ਸੀ, ਜਿਸ ਕਰਕੇ ਕਿ ਇਹਨੂੰ ਪ੍ਰੋਪਰ ਦੇਖੋ ਤੁਸੀਂ ਦੇਖ ਸਕਦੇ ਹੋ ਜੇਸੀਬੀ ਲਾ ਕੇ ਥੱਲੇ ਤੋਂ ਪੁੱਟਿਆ ਜਾ ਰਿਹਾ ਔਰ ਕਿੱਡੀ ਪੱਕੀ ਤਰੀਕੇ ਨਾਲ ਪਿਆ ਹੋਇਆ। ਥੱਲੇ ਰੋੜੀ ਪਾਉਣ ਤੋਂ ਬਾਅਦ ਇਹ ਕੀ ਸਲੈਬ ਤੁਸੀਂ ਦੇਖ ਸਕਦੇ ਹੋ, ਸਲੈਬ ਦੀ ਮੋਟਾਈ ਬਿਲਕੁਲ ਐਡਜੋਇਨਿੰਗ ਨਰਾਇਣ ਕੰਟੀਨੈਂਟਲ ਦੇ ਨਾਲ, ਸਲੈਬ ਨੂੰ ਕੁਝ ਨਹੀਂ ਹੋਇਆ। ਆਹ ਦੇਖ ਸਕਦੇ ਹੋ ਉਰੇ ਤੋਂ ਪੱਟਣੀ ਸ਼ੁਰੂ ਕਰ ਦਿੱਤੀ ਗਈ ਹੈ ਔਰ ਉਰੇ ਤੋਂ ਪੱਟ ਦਿੱਤੀ ਗਈ ਹੈ। ਇਸ ਨੂੰ ਕੀ ਪੱਟਣ ਦਾ ਮਕਸਦ ਕੀ ਹੈ? ਕਿਉਂ ਇਸ ਨੂੰ ਪੱਟਿਆ ਜਾ ਰਿਹਾ? ਇਹ ਇੱਕ ਬੜੀ ਸੋਚਣ ਤੇ ਵਿਚਾਰਨ ਵਾਲੀ ਗੱਲ ਹੈ। ਸਭ ਤੋਂ ਵੱਡੀ ਗੱਲ ਕਹਾਂਗਾ, ਇਹ ਕਿਸੇ ਦਾ ਪੈਸਾ ਨਹੀਂ ਹੈ, ਇਹ ਤੁਹਾਡਾ ਤੇ ਮੇਰਾ ਪੈਸਾ ਹੈ ਜਿਹੜਾ ਕਿ ਅਸੀਂ ਟੈਕਸ ਦੇ ਰੂਪ ਦੇ ਵਿੱਚ ਕਾਰਪੋਰੇਸ਼ਨ ਨੂੰ ਜਾਂ ਸਰਕਾਰ ਨੂੰ ਦਿੰਦੇ ਹਾਂ। ਤਾਂ ਉਸ ਪੈਸੇ ਦੀ ਨਜਾਇਜ਼ ਵਰਤੋਂ ਦਾ ਜ਼ਿੰਮੇਵਾਰ ਕੌਣ ਹੈ? ਕਿੱਥੇ ਨੇ ਮੇਅਰ ਸਾਹਿਬ ਕੁੰਦਨ ਗੋਗੀਆ ਜੀ? ਕਹਿੰਦੇ ਬੜੀ ਇਮਾਨਦਾਰੀ ਨਾਲ ਕੰਮ ਕਰ ਰਹੇ ਆ। ਬਿਲਕੁਲ ਸਹੀ ਹੈ, ਇਮਾਨਦਾਰੀ ਨਾਲ ਕੰਮ ਕਰ ਰਹੇ ਨੇ, ਪਰ ਇੱਥੇ ਠੇਕਾ ਦੇਣ ਦੀ ਕਿਉਂ ਲੋੜ ਪੈ ਗਈ, ਜਦੋਂ ਕਿ ਬਣੀ ਬਣਾਈ ਜਿਹੜੀ ਕਿ ਬਣੀ ਬਣਾਈ ਸੜਕ ਹੈ, ਜਿਹੜੀ ਕਿ ਚੱਲਦੀ ਵੀ ਨਹੀਂ ਹੈ, ਐਡਾ ਪੱਕਾ। ਤੁਸੀਂ ਇਹ ਮੇਰੇ ਨਾਲ ਦੇਖ ਸਕਦੇ ਹੋ, ਬਿਲਕੁਲ ਦਿਖਾ ਰਹੇ, ਆਪਣੇ ਕਮੈਂਟ ਜ਼ਰੂਰ ਦਿਓ। ਤੁਸੀਂ ਲੋਕ ਵੀ ਜੇਕਰ ਬੋਲੋਗੇ ਤਾਂ ਹੀ ਇਹਨਾਂ ਦੇ ਕੰਨ ਖੜੇ ਹੋਣਗੇ, ਤਾਂ ਹੀ ਇਹਨਾਂ ਦੇ ਕੰਨ ਤੇ ਜੂੰ ਸਰਕੂਗੀ। ਇਹ ਮੈਂ ਬਿਲਕੁਲ ਐਡਜੋਇਨਿੰਗ ਦਿਖਾ ਰਿਹਾ ਤੁਹਾਨੂੰ, ਛੋਟੀ ਬਾਰਾਂਦਰੀ ਦਾ ਹਾਲ ਹੈ ਇਹ, ਜਿਹੜਾ ਕਿ ਨਰਾਇਣ ਕੰਟੀਨੈਂਟਲ ਦੇ ਬਿਲਕੁਲ ਐਡਜੋਇਨਿੰਗ ਹੈ, ਜਿੱਥੇ ਕਿ ਕਾਰ ਬਾਜ਼ਾਰ ਵਾਲੇ ਕਾਰਾਂ ਖੜੀਆਂ ਕਰਦੇ ਨੇ। ਇਹ ਉਰੇ ਪਾਰਕਿੰਗ ਦੇ ਸਕਦੇ ਸੀਗੇ, ਤਾਂ ਪਾਰਕਿੰਗ ਦੇਣ ਦੀ ਬਜਾਏ ਉਰੇ ਨਜਾਇਜ਼ ਕਾਰਾਂ ਜਿਹੜੀਆਂ ਕਿ ਪਾਰਕ ਪਾਰਕਿੰਗ ਵਾਲੇ ਨੇ ਖੜੀਆਂ ਰੱਖਦੇ ਨੇ ਚੌਵੀ ਚੌਵੀ ਘੰਟੇ ਕਾਰਾਂ ਵੇਚਣ ਵਾਸਤੇ। ਪਰ ਇਹ ਇੱਕ ਵੱਡਾ ਮਸਲਾ ਹੈ, ਕਾਰਾਂ ਖੜੀਆਂ ਰੱਖਦੇ ਨੇ, ਮੇਅਰ ਆ ਕੇ ਉਹਨਾਂ ਨਾਲ ਮਿਲਦੇ ਨੇ। ਪਹਿਲਾਂ ਕਿਹਾ ਜਾਂਦਾ ਕਾਰ ਬਾਜ਼ਾਰ ਖਾਲੀ ਕਰਾਇਆ ਜਾਏਗਾ, ਕਾਰ ਬਾਜ਼ਾਰ ਖਾਲੀ ਨਹੀਂ ਕਰਾਇਆ ਜਾਂਦਾ। ਕਿਉਂ ਨਹੀਂ ਕਰਾਇਆ ਜਾਂਦਾ? ਮੇਅਰ ਉਹਨਾਂ ਨਾਲ ਬੈਠ ਕੇ ਚਾਹ ਪਾਣੀ ਪੀਂਦੇ ਨੇ, ਫਿਰ ਕਾਰ ਬਾਜ਼ਾਰ ਉੱਥੇ ਦਾ ਉੱਥੇ ਹੈ, ਜਦਕਿ ਕਾਰ ਬਾਜ਼ਾਰ ਜਿਹੜਾ ਕੀ ਹੈ ਸ਼ਹਿਰ ਤੋਂ ਬਾਹਰ ਹੋਣਾ ਚਾਹੀਦਾ, ਖੁੱਲੀ ਥਾਂ ਤੇ ਹੋਣਾ ਚਾਹੀਦਾ। ਇਸ ਥਾਂ ਦੇ ਉੱਪਰ ਤੁਸੀਂ ਆ ਦੇਖ ਸਕਦੇ ਹੋ, ਇਸ ਟਾਈਮ ਸਾਰੀਆਂ ਜਿਹੜੀਆਂ ਗੱਡੀਆਂ ਖੜੀਆਂ ਨੇ ਕਾਰ ਪਰ ਕਾਰ ਪਾਰਕਿੰਗ ਵਾਲੀ ਦੇ ਖੜੀਆਂ ਨੇ। ਮਸਲਾ ਕਾਰ ਪਾਰਕਿੰਗ ਤੋਂ ਇਲਾਵਾ ਆਹ ਸੜਕ ਦਾ ਹੈ। ਇਹ ਸੜਕ ਜਿਹੜੀ ਕਿ ਐਡੀ ਸੀਮੈਂਟਡ ਪੱਕੀ ਬਣੀ ਹੋਈ ਹੈ, ਇਸ ਨੂੰ ਤੋੜਨ ਦੀ ਕੀ ਲੋੜ ਪੈ ਗਈ? ਮਾਂ ਬੋਲੀ ਸਵਾਲ ਕਰਦੀ ਹੈ ਪ੍ਰਸ਼ਾਸਨ ਨੂੰ, ਕਿਉਂ ਲੋੜ ਪੈ ਗਈ ਇਹ ਜੀ ਬਣੀ ਹੋਈ ਵਧੀਆ ਸੜਕ ਨੂੰ ਤੋੜਨ ਦੀ, ਜਿਹੜੀ ਕਿ ਵਧੀਆ ਸੀਮੈਂਟਡ ਸੜਕ ਬਣੀ ਹੋਈ ਹੈ, ਥੱਲੇ ਸਾਰੀ ਰੋੜੀ ਪਾ ਕੇ ਸੜਕ ਬਣੀ ਹੋਈ ਹੈ, ਇਸ ਨੂੰ ਤੋੜਨ ਦੀ ਕਿਉਂ ਲੋੜ ਪੈ ਗਈ ਹੈ? ਸਲੈਬ ਦੇਖ ਸਕਦੇ ਹੋ, ਕਿੱਥੇ ਜਾਂਦੀ ਸੀ ਯਾਰ ਇਹ ਸਲੈਬ? ਕਿੱਥੋਂ ਟੁੱਟ ਜੂਗੀ ਇਹ ਸਲੈਬ ਹੈ? ਇਸ ਨੂੰ ਇਸ ਸਲੈਬ ਨੂੰ ਕੌਣ ਤੋੜੇਗਾ? ਇਹ ਸਲੈਬ ਨੂੰ ਸਰਕਾਰ ਆਪ ਤੋੜ ਰਹੀ ਹੈ, ਕਿਉਂਕਿ ਦੁਬਾਰਾ ਇਸ ਤੇ ਇੰਟਰਲੋਕਿੰਗ ਟਾਈਲਾਂ, ਇੰਟਰਲੋਕਿੰਗ ਟਾਈਲਾਂ ਮੈਂ ਤਾਂ ਕਹਿ ਰਿਹਾ, ਆਹ ਰੇਤਾ ਦੇਖ ਸਕਦੇ ਹੋ। ਇਹ ਰੇਤਾ ਜਦੋਂ ਆਉਂਦਾ, ਇਹ ਰੇਤਾ ਇਸੇ ਵਾਸਤੇ ਹੁੰਦਾ, ਜਦੋਂ ਇੰਟਰਲੋਕਿੰਗ ਟਾਈਲਾਂ ਲੱਗਦੀਆਂ ਤਾਂ ਉਹਦੇ ਉੱਪਰ ਰੇਤਾ ਪਾ ਕੇ ਉਹਨੂੰ ਫਿਕਸ ਅਪ ਕੀਤਾ ਜਾਂਦਾ। ਸੋ ਰੇਤਾ ਪਿਆ, ਰੇਤੇ ਪੈਣ ਦਾ ਮਤਲਬ ਕਿ ਪੱਕੀ ਸੜਕ ਤੋੜ ਕੇ ਤੁਸੀਂ ਇੰਟਰਲੋਕਿੰਗ ਟਾਈਲਾਂ ਲਾ ਰਹੇ ਹੋ। ਕਿਉਂ ਲਾ ਰਹੇ ਹੋ, ਜਦ ਕਿ ਨਾ ਇਸ ਸੜਕ ਨੂੰ ਤੋੜਨ ਦੀ ਲੋੜ ਸੀ, ਨਾ ਇਹ ਸੜਕ ਚੱਲਦੀ ਹੈ? ਇੱਕ ਬੜਾ ਵੱਡਾ ਸਵਾਲੀਆ ਨਿਸ਼ਾਨ ਹੈ ਜਿਹੜਾ ਕਿ ਪ੍ਰਸ਼ਾਸਨ ਦੇ ਉੱਪਰ ਖੜਾ ਹੁੰਦਾ, ਕਾਰਪੋਰੇਸ਼ਨ ਦੇ ਉੱਪਰ ਖੜਾ ਹੁੰਦਾ। ਇਹਦੇ ਨਾਲ ਹੀ ਬਿਲਕੁਲ ਐਡਜੋਇਨਿੰਗ ਦੇ ਵਿੱਚ ਦਫ਼ਤਰ ਹੈਗਾ, ਜਾਂ ਜਾਂ ਹੁਣੇ ਵਿਰਕ ਨੇ, ਹਰਪਾਲ ਵਿਰਕ ਜੀ ਨੇ ਅਹੁਦਾ ਵੀ ਸੰਭਾਲਿਆ ਸੀਗਾ ਚੇਅਰਮੈਨੀ ਦਾ ਨਗਰ ਸੁਧਾਰ ਟਰਸਟ ਦਾ। ਤਾਂ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਇਹ ਇਦਾਂ ਦੀ ਸੜਕ ਪੱਕੀ ਬਣੀ ਹੋਈ ਪੱਟ ਦਿੱਤੀ ਜਾਣੀ ਚਾਹੀਦੀ ਹੈ, ਔਰ ਪੱਟਣ ਤੋਂ ਬਾਅਦ ਸਰਕਾਰ ਉਹਦਾ ਟੈਂਡਰ ਦੇ ਦਿੰਦੀ ਹੈ? ਕਿ ਇਹਨੂੰ ਪੱਟਣ ਦੀ ਲੋੜ ਹੀ ਕੀ? ਟੈਂਡਰ ਦੇਣਾ ਤਾਂ ਟੈਂਡਰ ਤੁਸੀਂ ਇਹਨੂੰ ਰੱਖ ਰਖਾਵ ਦਾ ਦਿਓ, ਇਹਦੀ ਬਣਤਰ ਬਣਾਈ ਦਾ ਦਿਓ। ਇਹੋ ਜਿਹੀਆਂ ਪੱਕੀਆਂ ਸਲੈਬਾਂ ਜਿਹੜੀਆਂ ਥੱਲੇ ਤੱਕ ਬਿਲਕੁਲ ਆ ਤੁਸੀਂ ਦੇਖ ਸਕਦੇ ਹੋ, ਐਡੀਆਂ ਵਧੀਆ ਪੱਕੀਆਂ ਬਣੀਆਂ ਹੋਈਆਂ ਸਲੈਬ ਨੂੰ ਤੋੜ ਕੇ ਕੀ ਕਾਰਗੁਜ਼ਾਰੀ ਕਰਨਾ ਚਾਹੁੰਦੇ ਨੇ? ਸਭ ਤੋਂ ਵੱਡਾ ਨਿਜ਼ਾਮ ਜਿਹੜਾ ਮੇਰਾ ਸਵਾਲੀਆ ਨਿਸ਼ਾਨ ਹੈ ਪ੍ਰਸ਼ਾਸਨ ਦੇ ਉੱਪਰ ਹੈ, ਕਾਰਪੋਰੇਸ਼ਨ ਦੇ ਉੱਪਰ ਹੈ, ਜਿਹਦੇ ਅੰਡਰ ਇਹ ਸਾਰਾ ਆਂਦਾ ਹੈ। ਤਾਂ ਇਸ ਨੂੰ ਤੋੜਨ ਦੀ ਲੋੜ ਕਿਉਂ ਪਈ?
ਕਿਉਂ ਇਸ ਨੂੰ ਤੋੜਿਆ ਗਿਆ? ਕੀ ਚੋਲ, ਕੀ ਹੋਲ ਝੋਲ ਹੈ ਜਿਹੜੀ, ਕੀ ਕਾਰਪੋਰੇਸ਼ਨ ਚ ਇਹੋ ਜਿਹੀ ਚੱਲ ਰਹੀ ਹੈ ਕਿ ਇਹਨੂੰ ਤੋੜ ਕੇ ਨਵਾਂ ਬਣਾਇਆ ਜਾਏਗਾ, ਜਦ ਕਿ ਇਹਨੂੰ ਤੋੜਨ ਦੀ ਲੋੜ ਨਹੀਂ ਸੀ। ਦੁਕਾਨਦਾਰਾਂ ਨਾਲ ਗੱਲ ਕਰਨੀ ਚਾਹੁੰਦੇ ਹਾਂ, ਪਰ ਕੋਈ ਦੁਕਾਨਦਾਰ ਬੋਲ ਕੇ ਰਾਜੀ ਨਹੀਂ ਹੈ। ਦੁਕਾਨਦਾਰ ਕਿਉਂ ਬੋਲੇਗਾ? ਉਹਨਾਂ ਨੂੰ ਫ੍ਰੀ ਦੀ ਪਾਰਕਿੰਗ ਮਿਲੀ ਹੋਈ ਹੈ। ਉਹ ਕਹਿੰਦੇ ਟਾਈਲਾਂ ਲਾਓ, ਜੋ ਮਰਜ਼ੀ, ਸਾਨੂੰ ਪਾਰਕਿੰਗ ਮਿਲੀ ਹੋਈ ਹੈ, ਸਾਡੀ ਪਾਰਕਿੰਗ ਦੀ ਪਾਰਕਿੰਗ ਨੇ। ਕਿਉਂ ਇਸ ਪਾਰਕਿੰਗ ਨੂੰ ਸਰਕਾਰੀ ਪਾਰਕਿੰਗ ਦੇ ਤੌਰ ਤੇ ਯੂਜ਼ ਨਹੀਂ ਕੀਤਾ ਜਾ ਰਿਹਾ? ਸੋ ਬਿਲਕੁਲ ਜੁੜੇ ਹੋਏ ਹੋ Maa Boli Punjabi TV ਦੇ ਨਾਲ। ਤੁਹਾਨੂੰ ਮੈਂ ਲਾਈਵ ਤਸਵੀਰਾਂ ਦਿਖਾ ਰਿਹਾ ਔਰ ਕਾਰ ਬਾਜ਼ਾਰ ਦੀਆਂ ਕਾਰਾਂ ਦਿਖਾ ਦੇਣਾ ਚਾਹੁੰਦਾ ਕਿ ਕਿਵੇਂ ਕਾਰ ਬਾਜ਼ਾਰ ਦੀਆਂ ਹੀ ਸਾਰੀਆਂ ਕਾਰਾਂ ਖੜੀਆਂ ਨੇ, ਸਾਹਮਣੇ ਬੈਂਕ ਨੇ। ਤਾਂ ਆ ਹਾਲਾਤ ਕੀ ਬਣੇ ਹੋਏ ਨੇ ਸ਼ਹਿਰ ਦੇ? ਕਿਉਂ ਇਹ ਪੈਸਾ ਜਿਹੜਾ ਕੀ ਹੈ ਨਜਾਇਜ਼ ਉਰੇ ਲਗਾਇਆ ਜਾ ਰਿਹਾ ਹੈ, ਜਦੋਂ ਕਿ ਇਹਨੂੰ ਪੱਟਣ ਦੀ ਲੋੜ ਨਹੀਂ ਸੀ? ਸੋ ਜੁੜੇ ਰਹੋ Maa Boli Punjabi TV ਦੇ ਨਾਲ, ਹਰ ਤਰ੍ਹਾਂ ਦੇ ਹਾਲਾਤ ਤੁਹਾਨੂੰ ਸ਼ਹਿਰ ਦੇ ਦਿਖਾਏ ਜਾਣਗੇ। ਇੱਕ ਵਾਰੀ ਫੇਰ ਦਿਖਾ ਦੇਣਾ ਚਾਹਨਾ ਕਿ ਕਿਸ ਤਰ੍ਹਾਂ ਇਹ ਜੀ ਵਧੀਆ ਬਣੀ ਹੋਈ ਸਲੈਬ ਪੱਟ ਕੇ ਜਿੱਥੇ ਕਿ ਟਾਈਲਾਂ ਲਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ, ਛੋਟੀ ਬਾਰਾਂਦਰੀ ਨਰਾਇਣ ਕੰਟੀਨੈਂਟਲ ਦੇ ਨਾਲ। ਫਿਲਹਾਲ ਦੇ ਲਈ ਜੋ ਇਜਾਜ਼ਤ, ਜੁੜੇ ਰਹੋ Maa Boli Punjabi TV ਦੇ ਨਾਲ।